ਕਹਿੰਦੇ ਕਿ ਸਾਰੇ ਦਾ ਸਾਰਾ 13 ਫਰਵਰੀ ਤੋਂ ਹੁਣ ਤੱਕ ਇੱਕ ਲੜਕਾ ਸ਼ੁਭਕਰਨ ਸਿੰਘ ਸ਼ਹੀਦ ਹੋਇਆ, 433 ਕਿਸਾਨ ਜ਼ਖਮੀ ਹੋਏ ਨੇ। ਤੇ ਰਾਹੁਲ ਗਾਂਧੀ ਨੇ ਕਿਹਾ ਕਿ ਪਹਿਲਾਂ ਹੀ ਸਾਡੇ ਧਿਆਨ 'ਚ ਹੈ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੈ। ਕਿਸਾਨ ਲਗਾਤਾਰਤਾ ਦੇ ਵਿੱਚ ਲਗਾਤਾਰਤਾ 'ਚ ਉਹ ਅਜੇ ਵੀ ਜੋਖਮ ਉਠਾ ਰਹੇ ਨੇ। 13 ਫਰਵਰੀ ਤੋਂ ਇਹ ਬੈਠੇ ਨੇ, ਦੂਜੇ ਮਹੀਨੇ ਦੇ 24 ਜੁਲਾਈ ਹੋ ਗਈ, 5 ਮਹੀਨੇ ਤੇ 11 ਦਿਨ ਹੋ ਗਏ। ਇਹਨਾਂ ਦੀ ਜੂੰ ਤੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਰੋਕਿਆ ਵਿਆ ਹਰਿਆਣੇ ਵਾਲਿਆਂ ਨੇ, ਤੇ ਹਰਿਆਣੇ ਵਾਲਿਆਂ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਖਮਿਆਜਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ। ਕਿ ਜਥੇਦਾਰ ਸਾਹਿਬ ਵੀ ਵਿਦੇਸ਼ ਗਏ ਵੇ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਵਿਦੇਸ਼ ਗਏ ਸੀ, ਵੀ ਸ਼ਾਇਦ ਕੋਈ ਮੁਲਾਕਾਤ ਤਾਂ ਨਹੀਂ ਹੋਈ, ਤੇ ਆਉਣ ਸਾਰ ਸੁਖਬੀਰ ਸਿੰਘ ਬਾਦਲ ਨੇ ਜਵਾਬ ਵੀ ਦਿੱਤਾ। ਅਧਿਕਾਰਤ ਤੌਰ ਤੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਇਹ ਗੱਲਬਾਤ ਚੱਲ ਰਹੀ ਹੈ ਕਿ ਸ਼ਾਇਦ ਸਾਨੂੰ ਨਹੀਂ ਇਹਦੇ ਬਾਰੇ ਪਤਾ ਕਿ ਮੁਲਾਕਾਤ ਹੋਈ ਸੀ, ਨਹੀਂ ਹੋਈ ਸੀ, ਉੱਥੇ ਗਏ ਸੀ, ਨਹੀਂ ਗਏ ਸੀ ਆਦਿ। ਪ੍ਰਧਾਨ ਮੰਤਰੀ ਦੇ ਕਾਫਲੇ ਵਿੱਚ ਰੁਕਾਵਟ ਆ ਸਕਦੀ ਹੈ ਤੇ ਮੰਤਰੀ ਮੰਤਰੀ ਦਾ ਕਿਹੜੀ ਬਾਗ ਦੀ ਮੂਲੀ ਨੇ, ਤੇ ਸਾਡੇ ਸੁਰੱਖਿਆ ਰੂਟ ਲਾਉਣ ਵਾਲੇ ਦੂਜੇ ਤੀਜੇ ਇਹ ਕਿੰਨੇ ਕੁ ਗੰਭੀਰ ਨੇ। ਮਾਮਲਾ ਜਾਂਚਦਾ ਹੈ। ਕਹਿੰਦੇ ਉਹਨਾਂ ਦੇ ਸੁਰੱਖਿਆ ਦਸਤਿਆਂ ਦੇ ਵਿੱਚ ਇਹ ਹਾਦਸਾ ਵਾਪਰਿਆ, 3 CRPF ਦੇ ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਹਤ ਕੇਂਦਰਾਂ ਦੇ ਵਿੱਚ ਭੇਜ ਦਿੱਤਾ ਗਿਆ, ਇਲਾਜ ਉਹਨਾਂ ਦਾ ਚੱਲ ਰਿਹਾ। ਦੇਖਦੇ ਹਾਂ ਉਹ ਜਿਹੜਾ ਇਹ ਸਮਾਜਿਕ ਨਿਆਂ ਮੰਤਰਾਲਾ, ਇਹਨਾਂ ਦੇ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹ ਕਹਿੰਦੇ ਨੇ ਉਹਨਾਂ ਨੇ ਤਾਂ ਇਹ ਬਲਕਿ ਭਾਰਤ ਦੇ ਮਹਿਲਾ ਬਾਲ ਭਲਾਈ ਮੰਤਰੀ ਸ਼੍ਰੀਮਤੀ ਅੰਨਪੂਰਨਾ ਨੂੰ ਇੱਕ ਪੱਤਰ ਲਿਖਿਆ। ਆਂਗਣਵਾੜੀ ਕੇਂਦਰਾਂ ਵਿੱਚ ਬੱਚਿਆਂ ਨੂੰ ਦਿੱਤੇ ਜਾ ਰਹੇ ਕਥਿਤ ਮਾੜੇ ਦਰਜੇ ਦੇ, ਅਤ ਘਟੀਆ ਦਰਜੇ ਦੇ ਬੱਚਿਆਂ ਤੇ ਗਰਭਵਤੀ ਔਰਤਾਂ ਉੱਤੇ ਪੈ ਰਹੇ ਮਾੜੇ ਪ੍ਰਭਾਵ, ਇਹ ਵੱਡੇ ਘੁਟਾਲੇ ਦੀ ਜਾਂਚ ਕਰਾਈ ਜਾਵੇ।
ਸਤਿ ਸ਼੍ਰੀ ਅਕਾਲ, ਮੈਂ ਬਲਵਿੰਦਰ ਸਿੰਘ ਹਾਜ਼ਰ ਹਾਂ ਪ੍ਰੋਗਰਾਮ Ik Meri vi Suno ਲੈ ਕੇ। ਇਸ ਪ੍ਰੋਗਰਾਮ ਦੇ ਵਿੱਚ ਅਸੀਂ ਦਿਨ ਭਰ ਦੀਆਂ ਕੁਝ ਅਹਿਮ ਤੇ ਵੱਡੀਆਂ ਖਬਰਾਂ ਦੇ ਉੱਤੇ ਵਿਚਾਰ ਚਰਚਾ ਕਰਦੇ ਤੇ ਵਿਚਾਰ ਚਰਚਾ ਕਰਨ ਲਈ ਮੇਰੇ ਨਾਲ ਮੌਜੂਦ ਨੇ ਸਾਡੇ ਚੈਨਲ ਦੇ ਸੀਨੀਅਰ ਐਡੀਟਰ Jaspal Singh Dhillon ਜੀ। ਆਉਣ ਦਾ ਪਹਿਲਾਂ ਸਵਾਗਤ ਕਰਦੇ। ਢਿੱਲੋਂ ਸਾਹਿਬ, ਸਵਾਗਤ ਹੈ ਜੀ।
ਸ਼ੁਕਰੀਆ ਜੀ, ਬਹੁਤ ਬਹੁਤ ਮਿਹਰਬਾਨੀ।
ਢਿੱਲੋਂ ਸਾਹਿਬ, ਕਿਸਾਨ ਆਪਣੀ ਮੰਗਾਂ ਨੂੰ ਲੈ ਕੇ ਲਗਾਤਾਰ ਕੇਂਦਰ ਨੂੰ ਘੇਰਦੇ ਹੋਏ ਵੀ ਨਜ਼ਰ ਆਉਂਦੇ ਨੇ ਤੇ ਅੱਜ ਦਿੱਲੀ ਦੇ ਵਿੱਚ ਜਗਜੀਤ ਸਿੰਘ ਡੱਲੇਵਾਲ ਹੋ ਗਏ, ਸਰਵਨ ਸਿੰਘ ਪੰਧੇਰ ਉਹਨਾਂ ਨੇ ਤੇ 12 ਹੋਰ ਕਿਸਾਨ ਸੀ ਜਿਨ੍ਹਾਂ ਨੇ ਰਾਹੁਲ ਗਾਂਧੀ ਦੇ ਨਾਲ ਮੁਲਾਕਾਤ ਕੀਤੀ। ਉਹਨਾਂ ਕਿਹਾ ਕਿ ਲੋਕ ਸਭਾ ਦੇ ਵਿੱਚ ਸਾਡੀ ਐਮਐਸਪੀ ਦਾ ਮੁੱਦਾ ਚੁੱਕਿਆ ਜਾਵੇ ਤੇ ਰਾਹੁਲ ਗਾਂਧੀ ਨੇ ਵੀ ਵਿਸ਼ਵਾਸ ਦਿਵਾਇਆ, ਕਹਿੰਦੇ ਮੈਂ ਇੰਡੀਆ ਗੱਠਜੋੜ ਦੀ ਸਾਰੀ ਟੀਮ ਨਾਲ ਸਲਾਹ ਕਰਕੇ ਫਿਰ ਅਸੀਂ ਮੁੱਦਾ ਜ਼ਰੂਰ ਚੁੱਕਾਂਗੇ, ਇਹ ਤੁਹਾਡਾ ਹੱਕ ਬਣਦਾ ਵੀ ਹੈ ਜੀ।
ਦੇਖੋ, ਪਹਿਲਾ ਪੰਗਾ ਪਿਆ ਕਿ ਰਾਹੁਲ ਗਾਂਧੀ ਹੋਰੀ ਜਿਹੜਾ ਵਿਰੋਧੀ ਧਿਰ ਦਾ ਆਫਿਸ ਹੈ ਉੱਥੇ, ਉੱਥੋਂ ਤੱਕ ਕਿਸਾਨਾਂ ਨੂੰ ਜਾਣ ਨਹੀਂ ਦਿੱਤਾ ਜਾ ਰਿਹਾ ਸੀ। ਬਾਅਦ ਦੇ ਵਿੱਚ ਕਿਸਾਨਾਂ ਨਾਲ ਮੁਲਾਕਾਤ ਹੋ ਗਈ। ਚਲੋ ਮੁਲਾਕਾਤ ਹੋਈ, ਕਿਤੇ ਹੋਈ, ਚੰਗੀ ਹੋਈ। ਉਹਦੇ ਵਿੱਚ ਕਿਉਂਕਿ ਇਹ ਜਥੇਬੰਦੀਆਂ ਪੰਜਾਬ ਨਾਲ ਸੰਬੰਧਿਤ ਨੇ, ਜਿੱਥੇ ਰਾਹੁਲ ਗਾਂਧੀ ਉਹਨਾਂ ਦੇ ਨਾਲ ਉਹਨਾਂ ਦੇ ਹੋਰ ਭੁਪਿੰਦਰ ਸਿੰਘ ਹੁੱਡਾ ਜਿਹੜੇ ਸਾਡੇ ਗੁਆਂਢੀ ਰਾਜ ਦੇ ਸਾਬਕਾ ਮੁੱਖ ਮੰਤਰੀ ਹੈ, ਸਾਬਕਾ ਮੁੱਖ ਮੰਤਰੀ ਪੰਜਾਬ ਸਰਦਾਰ ਚਰਨ ਸਿੰਘ ਚੰਨੀ, ਪ੍ਰਧਾਨ ਪੰਜਾਬ ਦੇ ਅਮਰਿੰਦਰ ਸਿੰਘ ਰਾਜਾ ਵੜਿੰਗ, ਇਸੇ ਤਰ੍ਹਾਂ ਜੈਰਾਮ ਰਮੇਸ਼ ਜਿਹੜੇ ਜਨਰਲ ਸੈਕਟਰੀ ਨੇ ਕਾਂਗਰਸ ਦੇ, ਹੋਰ ਤਮਾਮ ਆਗੂ ਹਾਜ਼ਰ ਸਨ। ਇਹਨਾਂ ਦੀ ਬੜੀ ਖੁੱਲ੍ਹ ਕੇ ਮੀਟਿੰਗ ਹੋਈ ਹੈ, ਜਿਹਦੇ ਵਿੱਚ ਤਕਰੀਬਨ ਇੱਕ ਦਰਜਨ ਆਗੂ ਸੀ। ਮੁੱਖ ਤੌਰ ਦੇ ਉੱਤੇ ਜਿਹੜੇ ਇਹ ਜਗਜੀਤ ਸਿੰਘ ਡੱਲੇਵਾਲ, ਸਰਵਣ ਸਿੰਘ ਪੰਧੇਰ, ਉਹ ਕਹਿੰਦੇ ਰਾਹੁਲ ਗਾਂਧੀ ਨੇ ਸਾਨੂੰ ਭਰੋਸਾ ਦਿੱਤਾ ਕਿ ਇੱਕ ਤਾਂ ਜਿਹੜੀ ਘੱਟੋ ਘੱਟ ਸਮਰਥਨ ਮੁੱਲ ਹੈ ਫਸਲਾਂ ਦਾ, ਉਹਦੀ ਕਾਨੂੰਨਨ ਗਰੰਟੀ, ਕਾਨੂੰਨਨ ਗਰੰਟੀ। ਦੂਜਾ ਉਹ ਕਹਿੰਦੇ ਕਿ ਸਾਰੇ ਦਾ ਸਾਰਾ 13 ਫਰਵਰੀ ਤੋਂ ਹੁਣ ਤੱਕ ਇੱਕ ਲੜਕਾ ਸ਼ੁਭਕਰਨ ਸਿੰਘ ਸ਼ਹੀਦ ਹੋਇਆ, 433 ਕਿਸਾਨ ਜ਼ਖਮੀ ਹੋਏ ਨੇ। ਤੇ ਰਾਹੁਲ ਗਾਂਧੀ ਨੇ ਕਿਹਾ ਕਿ ਪਹਿਲਾਂ ਹੀ ਸਾਡੇ ਧਿਆਨ 'ਚ ਹੈ ਕਿਸਾਨਾਂ ਦੇ ਉੱਤੇ ਜ਼ੁਲਮ ਹੋ ਰਿਹਾ ਹੈ, ਕਿਸਾਨ ਲਗਾਤਾਰਤਾ ਦੇ ਵਿੱਚ, ਲਗਾਤਾਰਤਾ 'ਚ ਉਹ ਅਜੇ ਵੀ ਜੋਖਮ ਉਠਾ ਰਹੇ ਨੇ। ਉੱਥੇ ਕੁਮਾਰੀ ਸ਼ੈਲਜਾ ਜਿਹੜੇ ਇਹਨਾਂ ਦੇ ਆਗੂ ਨੇ, ਉਹਨਾਂ ਨੇ ਕਿਹਾ, ਕਹਿੰਦੇ ਜੀ ਦੋ ਸ਼ਬਦ ਬਜਟ ਤੇ ਕਿਹੋ, ਕਹਿੰਦੇ ਮਿੱਤਰਾਂ ਤੇ ਮਿਹਰਬਾਨੀ, ਕਿਸਾਨਾਂ ਨਾਲ ਬੇਈਮਾਨੀ।
ਜੀ।
ਇਹ ਗੱਲ ਉਹਨਾਂ ਨੇ ਕਹੀ।
ਸੋ ਕੁੱਲ ਮਿਲਾ ਕੇ ਇੰਡੀਆ ਗੱਠਜੋੜ ਦੇ ਵਿੱਚ ਸਰਵਣ ਸਿੰਘ ਪੰਧੇਰ ਤੇ ਹੋਰ ਆਗੂ ਆਪਣੀ ਗੱਲ ਪਹੁੰਚਾਉਣ ਵਿੱਚ ਕਾਮਯਾਬ ਰਹੇ। ਅੱਗੇ ਜਿਹੜਾ Supreme Court ਦੇ ਵਿੱਚ ਮਾਮਲਾ ਚੱਲਦਾ ਸੀ, Supreme Court ਨੇ ਕਈ ਤਰ੍ਹਾਂ ਦੇ ਸਵਾਲ ਪੁੱਛੇ ਵੀ ਇਹਨਾਂ ਨੂੰ ਤੁਸੀਂ ਮਿਲੋ।
ਜੀ।
ਇੱਕ ਬੁੱਤਾ ਸਾਰਨ ਵਾਸਤੇ ਕੁਝ ਦਿਨ ਪਹਿਲਾਂ ਹਰਿਆਣੇ ਦੇ ਮੁੱਖ ਸਕੱਤਰ ਨੇ ਮੀਟਿੰਗ ਕਰ ਲਈ ਤੇ ਜਿਹੜੇ ਨਾਇਬ ਸਿੰਘ ਸਾਨੀ ਸਾਹਿਬ ਦੇ ਪ੍ਰਮੁੱਖ ਸਕੱਤਰ ਨੇ ਸੀਐਮ ਦੇ ਮਿਸਟਰ ਖੋਸਲਾ, ਉਹਨਾਂ ਨੇ, ਤਾਂ ਕਿ Supreme Court 'ਚ ਦੱਸਿਆ ਜਾ ਸਕੇ ਕਿ ਅਸੀਂ ਤਾਂ ਕਿਸਾਨਾਂ ਨਾਲ ਗੱਲ ਕਰ ਲਈ। ਉਹ ਕਹਿੰਦੇ ਵੀ ਉਹਨਾਂ ਨਾਲ ਕੋਈ ਸਾਲਸੀ ਪਾ ਲਓ, ਵਿਚੋਲਾ ਪਾ ਲਓ, ਗੱਲ ਤਾਂ ਘੱਟੋ ਘੱਟ ਹੋਵੇ ਉਹਨਾਂ ਨਾਲ। ਇਹ ਗੱਲ ਉਹਨਾਂ ਵੱਲੋਂ ਉੱਥੇ ਕਹੀ ਗਈ। ਸੋ ਆਪਾਂ ਇਹ ਗੱਲ ਤੇ ਜਾਈਏ ਕਿ ਭਾਵੇਂ ਕੁਝ ਦਿਨ ਰੁਕ ਗਿਆ, ਇਹ ਮਾਮਲਾ ਬਹੁਤ ਗੰਭੀਰ ਸੀ। ਕਿਸਾਨ ਵਿਰੋਧੀ ਧਿਰ ਦੇ ਜ਼ਰੀਏ ਪਾਰਲੀਮੈਂਟ ਤੱਕ ਪਹੁੰਚ ਗਏ ਔਰ ਮੇਰਾ ਖਿਆਲ ਹੈ ਜਦੋਂ ਪਾਰਲੀਮੈਂਟ 'ਚ ਮਾਮਲਾ ਉੱਠੂਗਾ, ਇਹਦਾ ਕੋਈ ਨਾ ਕੋਈ ਜਵਾਬ ਖੇਤੀਬਾੜੀ ਮੰਤਰੀ, ਪ੍ਰਧਾਨ ਮੰਤਰੀ ਵਗੈਰਾ ਨੂੰ ਦੇਣਾ ਪਵੇਗਾ।
ਜੀ। ਸੋ ਦੂਜੇ ਪਾਸੇ ਢਿੱਲੋਂ ਨਾਲ ਹੀ ਗੱਲ ਕਰਾਂਗੇ ਆਪਾਂ Supreme Court ਦੀ, ਜਿੱਥੇ ਹਾਈ ਕੋਰਟ ਵੱਲੋਂ ਕਿਹਾ ਗਿਆ ਸੀ ਵੀ Shambhu Border ਖੋਲ੍ਹ ਦਿੱਤਾ ਜਾਵੇ, ਲੋਕਾਂ ਨੂੰ ਕਾਫੀ ਸਮੱਸਿਆਵਾਂ ਸਾਹਮਣੇ ਆ ਰਹੀਆਂ ਨੇ। ਉੱਥੇ ਹੀ ਹਰਿਆਣਾ ਸਰਕਾਰ ਵੱਲੋਂ ਹਾਈ ਕੋਰਟ ਦੇ ਫੈਸਲੇ ਨੂੰ ਚੁਣੌਤੀ ਦਿੰਦੇ ਹੋਏ Supreme Court ਦੇ ਵਿੱਚ ਚਲੇ ਗਏ। ਤਾਂ ਅੱਜ Supreme Court ਵੱਲੋਂ ਕਿਹਾ ਗਿਆ ਕਿ ਮੰਤਰੀ ਗੱਲਬਾਤ ਨਹੀਂ ਕਰਨਗੇ, 5 ਮੈਂਬਰੀ ਕਮੇਟੀ ਹੀ ਕਿਸਾਨਾਂ ਨਾਲ ਗੱਲ ਕਰੇ ਤੇ ਇਹਦਾ ਹੱਲ ਕੱਢਿਆ ਜਾਵੇ। ਜੀ।
ਦੇਖੋ, Supreme Court ਨੇ ਕੋਈ ਇਹ ਤਾਂ ਨਹੀਂ ਕਿਹਾ ਕਿ ਇਹਦਾ ਹੱਲ ਨਾ ਕੱਢੋ, ਉਹਨਾਂ ਨੇ ਤਾਂ ਕਿਹਾ ਕਿ ਇਹਦਾ ਹੱਲ ਕੱਢੋ। ਸਰਕਾਰਾਂ ਦੀ ਨਾ ਅਹਿਲੀਅਤ ਕਿ 13 ਫਰਵਰੀ ਤੋਂ ਇਹ ਬੈਠੇ ਨੇ, ਦੂਜੇ ਮਹੀਨੇ ਦੇ 24 ਜੁਲਾਈ ਹੋ ਗਈ, 5 ਮਹੀਨੇ ਤੇ 11 ਦਿਨ ਹੋ ਗਏ, ਇਹਨਾਂ ਦੀ ਜੂੰ ਤੇ ਕੰਨ ਤੇ ਜੂੰ ਹੀ ਨਹੀਂ ਸਰਕਦੀ। ਰੋਕਿਆ ਵਿਆ ਹਰਿਆਣੇ ਵਾਲਿਆਂ ਨੇ ਤੇ ਹਰਿਆਣੇ ਵਾਲਿਆਂ ਨੂੰ ਆਉਣ ਵਾਲੀਆਂ ਵਿਧਾਨ ਸਭਾ ਚੋਣਾਂ 'ਚ ਖਮਿਆਜਾ ਭਾਰਤੀ ਜਨਤਾ ਪਾਰਟੀ ਨੂੰ ਭੁਗਤਣਾ ਪੈ ਸਕਦਾ ਹੈ
ਜੀ।
ਤਾਂ ਉਹਨਾਂ ਨੇ ਕਿਹਾ ਕਿ ਨਿਰਪੱਖ ਕਮੇਟੀ ਬਣਾਉਣ, ਉਹਦੇ ਵਿੱਚ ਕੋਈ ਪ੍ਰਮੁੱਖ ਸ਼ਖਸੀਅਤਾਂ ਨੂੰ ਪਾਇਆ ਜਾਵੇ ਔਰ ਇੱਕ ਹਫ਼ਤੇ ਦੇ ਅੰਦਰ ਅੰਦਰ ਇਹਦੇ ਨਾਂ ਸੁਝਾਉਣ ਲਈ ਕਿਹਾ ਹੈ। ਹੋ ਸਕਦਾ ਉਸ ਤੋਂ ਬਾਅਦ Supreme Court ਕਮੇਟੀ ਬਣਾ ਦੇ, ਉਹਨਾਂ ਨੂੰ ਸਮਾਂ ਵੱਧ ਕਰ ਦੇ ਹਫ਼ਤੇ ਕੁ ਦਾ ਕਿ ਤੁਸੀਂ ਗੱਲ ਕਰਕੇ ਮਸਲਾ ਹੱਲ ਕਰਾਓ। ਜੇ Supreme Court ਨੇ ਕਹਿਤਾ ਕਿ ਇਹ ਕਮੇਟੀ ਦੇ ਸੁਝਾਅ ਮੰਨਣਯੋਗ ਹੋਣਗੇ ਔਰ ਜੇ ਕਿਸਾਨ ਵੀ ਉਹਨਾਂ ਨੂੰ ਮੰਨ ਲੈਣ, ਤਾਂ ਮੈਂ ਸਮਝਦਾ ਕਿ ਇਸ ਮਸਲੇ ਦਾ ਪਾਰ ਉਤਾਰਾ ਹੋ ਸਕਦਾ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਸਰਦਾਰ ਸੁਖਬੀਰ ਸਿੰਘ ਬਾਦਲ ਹੋਣਾ, ਜਿਹਨੂੰ ਸ਼੍ਰੀ ਅਕਾਲ ਤਖਤ ਵੱਲੋਂ ਸਮਾਂ ਕਿਹਾ ਗਿਆ ਸੀ 15 ਦਿਨ ਦੇ ਵਿੱਚ ਜਵਾਬ ਦਿੱਤਾ ਜਾਵੇ, ਤਾਂ ਅੱਜ ਉਹਨਾਂ ਵੱਲੋਂ ਸ਼੍ਰੀ ਅਕਾਲ ਤਖਤ ਵਿਖੇ ਪਹੁੰਚ ਕੇ ਬੰਦ ਲਿਫਾਫੇ ਦੇ ਵਿੱਚ ਆਪਣਾ ਜਵਾਬ ਸ਼੍ਰੀ ਜਥੇਦਾਰ ਸਾਹਿਬ ਨੂੰ ਦੇ ਦਿੱਤਾ ਗਿਆ ਤੇ ਹੁਣ ਜਿਹੜੇ ਪੰਜ ਸਿੰਘ ਸਾਹਿਬਾਨ ਮੀਟਿੰਗ ਬੁਲਾਉਣਗੇ, ਉਹਦੇ ਵਿੱਚ ਉਹ ਜਵਾਬ ਦੱਸੇ ਜਾਣਗੇ ਕੀ ਹੋਇਆ ਤੇ ਕੀ ਸਜ਼ਾ ਲਈ ਗਈ। ਸਾਹਿਬ ਹੁਣ ਆਉਣ ਵਾਲਾ ਸਮਾਂ ਦੱਸੇਗਾ ਜੀ।
ਦੇਖੋ, ਚਰਚਾ ਕਿਸੇ ਕਿਸਮ ਦੀਆਂ ਚੱਲ ਰਹੀਆਂ ਨੇ, ਪਰ ਪੁਸ਼ਟੀ ਨਹੀਂ ਕਿ ਜਥੇਦਾਰ ਸਾਹਿਬ ਵੀ ਵਿਦੇਸ਼ ਗਏ ਵੇ ਸੀ ਤੇ ਸਰਦਾਰ ਸੁਖਬੀਰ ਸਿੰਘ ਬਾਦਲ ਵੀ ਵਿਦੇਸ਼ ਗਏ ਸੀ, ਵੀ ਸ਼ਾਇਦ ਕੋਈ ਮੁਲਾਕਾਤ ਤਾਂ ਨਹੀਂ ਹੋਈ, ਤੇ ਆਉਣ ਸਾਰ ਸੁਖਬੀਰ ਸਿੰਘ ਬਾਦਲ ਨੇ ਜਵਾਬ ਵੀ ਦਿੱਤਾ। ਅਧਿਕਾਰਤ ਤੌਰ ਤੇ ਇਸ ਗੱਲ ਦੀ ਕੋਈ ਪੁਸ਼ਟੀ ਨਹੀਂ। ਸੋਸ਼ਲ ਮੀਡੀਆ ਤੇ ਬਹੁਤ ਤੇਜ਼ੀ ਨਾਲ ਇਹ ਗੱਲਬਾਤ ਚੱਲ ਰਹੀ ਹੈ ਕਿ ਸ਼ਾਇਦ ਸਾਨੂੰ ਨਹੀਂ ਇਹਦੇ ਬਾਰੇ ਪਤਾ ਕਿ ਮੁਲਾਕਾਤ ਹੋਈ ਸੀ, ਨਹੀਂ ਹੋਈ ਸੀ, ਉੱਥੇ ਗਏ ਸੀ, ਨਹੀਂ ਗਏ ਸੀ ਆਦਿ। ਮੈਂ ਸਮਝਦਾ ਇਹ ਚੀਜ਼ਾਂ ਆਪਣੇ ਆਪ ਦੇ ਵਿੱਚ ਕਾਫੀ ਵੱਡੀਆਂ ਨੇ। ਇਹ ਵੀ ਸੋਚਿਆ ਜਾ ਰਿਹਾ ਕਿ ਇਹ ਸਾਰੇ ਦਾ ਸਾਰਾ ਮਾਮਲਾ ਮਤਲਬ ਇਸ ਵੇਲੇ ਜਿਵੇਂ ਇਹ ਚੱਲਿਆ, ਬਹੁਤ ਤਰ੍ਹਾਂ ਦੇ ਬਿਆਨਬਾਜ਼ੀਆਂ ਆ ਰਹੀਆਂ ਨੇ। ਹਵਾਰਾ ਕਮੇਟੀ ਦੇ ਪ੍ਰੋਫੈਸਰ ਬਲਵਿੰਦਰ ਸਿੰਘ ਨੇ, ਉਹ ਕਹਿੰਦੇ ਉਸ ਵੇਲੇ ਦੇ ਜਥੇਦਾਰਾਂ ਨੂੰ ਵੀ ਬੁਲਾਓ, ਉਹਨਾਂ ਨੂੰ ਪੁੱਛੋ ਵੀ ਕਿਹੜੀ ਮਜਬੂਰੀ ਦੇ ਵਿੱਚ ਉਹਨਾਂ ਨੇ ਇਹ ਮਾਫੀ ਦਿੱਤੀ ਗਈ ਜਿਹੜੀ ਮਾਫੀ ਨਾ ਆਪਣਾ ਮਾਫੀ ਦੇਣ ਯੋਗ ਨਹੀਂ ਸੀ। ਸੁਖਬੀਰ ਸਿੰਘ ਬਾਦਲ ਅੱਜ ਆਏ, ਉਹਨਾਂ ਨੇ ਦਰਬਾਰ ਸਾਹਿਬ ਨਤਮਸਤਕ ਹੋਣ ਤੋਂ ਬਾਅਦ ਆਪਣਾ ਬੰਦ ਲਿਫਾਫੇ ਵਿੱਚ ਜਵਾਬ ਜਥੇਦਾਰ ਸਾਹਿਬ ਨੂੰ ਸੌਂਪਤਾ। ਹੁਣ ਜਥੇਦਾਰ ਸਾਹਿਬ ਕਹਿੰਦੇ ਕਿ ਆਉਣ ਵਾਲੇ ਦਿਨਾਂ ਦੇ ਵਿੱਚ ਪੰਜ ਸਿੰਘ ਸਾਹਿਬਾਨ ਦੀ ਇਹ ਮੀਟਿੰਗ ਬੁਲਾਈ ਜਾਵੇਗੀ, ਉਸ ਮੀਟਿੰਗ ਦੇ ਵਿੱਚ ਅਸੀਂ ਵਿਚਾਰਾਂਗੇ। ਸਾਬਕਾ ਯੂਥ ਅਕਾਲੀ ਦਲ ਦੇ ਆਗੂ ਹੈ ਕਿਰਨਵੀਰ ਸਿੰਘ ਕੰਗ, ਉਹਨਾਂ ਨੇ ਵੀ ਇੱਕ ਚਿੱਠੀ ਸ਼੍ਰੀ ਅਕਾਲ ਤਖਤ ਸਾਹਿਬ ਨੂੰ ਭੇਜਤੀ ਕਿ ਜਥੇਦਾਰ ਜੀ, ਇਹ ਸਾਰਾ ਕੁਝ ਵਿਚਾਰਨ ਵੇਲੇ ਉਹਨਾਂ ਜਥੇਦਾਰਾਂ ਨੂੰ ਵੀ ਬੁਲਾਓ ਜਿਨ੍ਹਾਂ ਨੇ ਮਾਫੀ ਦਿੱਤੀ ਸੀ, ਪੁੱਛੋ ਕਿਹੜੇ ਸਿਆਸੀ ਦਬਾਅ ਵਿੱਚ ਉਹਨਾਂ ਨੇ ਇਹ ਮਾਫੀ ਦਿੱਤੀ, ਕੀ ਉਹਨਾਂ ਨੂੰ ਮਾਨ ਮਰਿਆਦਾ ਪਤਾ ਨਹੀਂ ਸੀ ਕਿ ਕਿਸੇ ਦੇਹਧਾਰੀ ਨੂੰ ਬਿਨਾਂ ਮੰਗੇ ਮਾਫੀ ਦਿੱਤੀ ਹੋਈ ਨਹੀਂ ਜਾ ਸਕਦੀ। ਉਹ ਵੀ ਧਿਆਨ 'ਚ ਰੱਖੋ ਉਹਨਾਂ ਜਥੇਦਾਰਾਂ ਦਾ ਹਾਲ ਕੀ ਹੋਇਆ ਸੀ, ਹਸ਼ਰ ਕੀ ਹੋਇਆ ਸੀ।
ਇਹ ਗੱਲ ਨਿਕਲ ਕੇ ਸਾਹਮਣੇ ਆਈ ਹੈ। ਸੋ ਉਹਨਾਂ ਨੇ ਵੀ ਕਹਿਤਾ ਕਿ ਤੁਸੀਂ ਸੰਗਤ ਦੀਆਂ ਭਾਵਨਾਵਾਂ ਮੁਤਾਬਕ ਕਰਿਓ ਫੈਸਲਾ, ਕਿਤੇ ਸਾਬਕਾ ਜਥੇਦਾਰ ਵਾਂਗ ਨਾ ਕਰ ਦਿਓ ਜਿਹਦੇ ਪੁਤਲੇ ਪਰਕਰਮਾਂ ਦੇ ਵਿੱਚ ਘੜੀਸੇ ਗਏ ਤੇ ਬਾਹਰ ਛਿੱਤਰ ਨਾਲ ਕੁੱਟ ਕੇ ਉਹਨਾਂ ਨੂੰ ਸਾੜਿਆ ਗਿਆ। ਅੱਜ ਉਮੀਦ ਰੱਖੀ ਜਾ ਰਹੀ ਹੈ ਜਥੇਦਾਰ ਸਾਹਿਬ ਤੋਂ ਕਿ ਉਹ ਅਕਾਲੀ ਫੂਲਾ ਸਿੰਘ ਵਾਲਾ ਫੈਸਲਾ ਸੁਣਾਉਣਗੇ। ਇਹ ਵੀ ਸੋਚਿਆ ਜਾ ਰਿਹਾ ਹੈ ਕਿ ਜਿਵੇਂ ਜਿਵੇਂ ਇਹ ਕੰਮ ਅੱਗੇ ਗਿਆ, ਉਹਦੇ ਉੱਤੇ ਜਥੇਦਾਰ ਸਾਹਿਬਾਨਾਂ ਦੀ ਜਿਹੜੀ ਭੂਮਿਕਾ ਉਹ ਬਹੁਤ ਵੱਡੀ ਬਣ ਜਾਂਦੀ ਹੈ ਕਿ ਤੁਸੀਂ ਅਜਿਹਾ ਨਾ ਕਰ ਦਿਓ ਜਿਹਦੇ ਨਾਲ ਹੋਰ ਕਨਫਰੰਟੇਸ਼ਨ ਪਵੇ। ਸਿੱਖ ਕੌਮ ਪਹਿਲਾਂ ਹੀ ਬਹੁਤ ਕੁਝ ਗਵਾ ਚੁੱਕੀ ਹੈ। ਇਹ ਤਾਂ ਇਹ ਕਹਿੰਦੇ ਆ ਕਿ ਪੰਥ ਬਸੇ ਮੈਂ ਉਜੜਾਂ ਹਉ ਘਨੇਰਾ। ਇੱਥੇ ਗੁਰੂ ਸਾਹਿਬ ਨੇ ਸਾਨੂੰ ਆਪਾ ਵਾਰਨ ਦੀ ਗੱਲ ਕਹੀ ਹੈ ਤੇ ਇੱਥੇ ਤਾਂ ਬੰਦੇ ਛੱਡਣ ਨੂੰ ਤਿਆਰ ਹੀ ਨਹੀਂ। ਪੰਜ ਚੋਣਾਂ ਹਾਰ ਕੇ ਇਸ ਵਾਰ ਜਿਹੜੀ ਜਲੰਧਰ 'ਚ ਹੋਈ ਹੈ, ਐਦੂੰ ਮਾੜੀ ਤਾਂ ਨਹੀਂ ਹੋ ਸਕਦੀ। ਤੇ ਅਕਾਲੀ ਦਲ ਦੀ ਜ਼ਮਾਨਤਾਂ ਜ਼ਬਤ ਹੋ ਜਾਣ, ਉਹ ਲੋੜੀਂਦੀ ਵੋਟ ਨਹੀਂ ਪ੍ਰਾਪਤ ਕਰ ਸਕਿਆ, ਕੁੱਲ 13 ਪੁਆਇੰਟ ਹੀ ਪਈ ਹੈ ਲੋਕ ਸਭਾ ਚੋਣਾਂ ਦੇ ਵਿੱਚ, 10 ਜ਼ਮਾਨਤਾਂ ਜ਼ਬਤ ਹੋ ਗਈਆਂ ਤੇ ਅਜੇ ਅਸੀਂ ਆਪਣੀ ਹਉਮੈ ਤਿਆਗਣ ਨੂੰ ਤਿਆਰ ਨਹੀਂ। ਤਰ੍ਹਾਂ ਤਰ੍ਹਾਂ ਦੇ ਸਵਾਲ ਨੇ, ਕਈ ਸਵਾਲ ਇਹ ਵੀ ਆ ਰਹੇ ਹੈ ਕਿ ਕਿਤੇ ਸਾਰਾ ਕੁਝ ਮਿਲ ਕੇ ਤਾਂ ਨਹੀਂ ਖੇਡਿਆ ਜਾ ਰਿਹਾ ਕਿ ਜਥੇਦਾਰ ਸਾਹਿਬ ਦੇ ਸਿਰ ਪਵਾ ਕੇ ਉੱਥੋਂ ਹੁਕਮ ਕਰਾ ਦਿਓ, ਲਓ ਜੀ ਜਥੇਦਾਰ ਸਾਹਿਬ ਦਾ ਹੁਕਮ ਹੈ, ਸਾਨੂੰ ਸਾਰਿਆਂ ਨੂੰ ਮੰਨਣਾ ਪਊ। ਇੱਕ ਵਾਰੀ ਸੋਸ਼ਲ ਮੀਡੀਆ ਤੇ ਵਡਾਲਾ ਸਾਹਿਬ ਦਾ ਚੱਲ ਰਿਹਾ ਸੀ ਵੀ ਜੇ ਜਥੇਦਾਰਾਂ ਨੇ ਇਹ ਕਹਿਤਾ ਕਿ ਸੁਖਬੀਰ ਸਿੰਘ ਦੀ ਅਗਵਾਈ ਵਿੱਚ ਕੰਮ ਕਰੋ, ਉਦੋਂ ਉਹ ਦੇਖਿਆ ਸੀ ਕਿ ਅਸੀਂ ਤਾਂ ਜੀ ਮੰਨ ਲਵਾਂਗੇ, ਅਕਾਲ ਤਖਤ ਸਾਹਿਬ ਦੀ ਹਰ ਗੱਲ ਮੰਨਣ ਨੂੰ ਤਿਆਰ ਹਾਂ। ਤੇ ਅਕਾਲ ਤਖਤ ਸਾਹਿਬ ਦਾ ਜਦੋਂ ਜਥੇਦਾਰ ਥਾਪੇ ਗਏ ਸੀ ਗਿਆਨੀ ਹਰਪ੍ਰੀਤ ਸਿੰਘ, ਉਹਨਾਂ ਨੇ ਕੀ ਕਿਹਾ ਸੀ? ਕਹਿੰਦੇ ਮੇਰੇ ਕੋਲੇ ਲੈ ਕੇ ਆਏ, ਕਿ ਮੈਂ ਕਿਹਾ ਵੀ ਲਿਖ ਕੇ ਲਿਆਓ ਤੁਹਾਡੇ ਕੋਲ ਮਾਫੀਆਂ ਕਿਸ ਕਿਸ ਗੱਲ ਦੀਆਂ ਲੈਣੀਆਂ ਨੇ। ਤੇ ਜਿੱਦੇ ਉਹਨਾਂ ਦੀ ਨਿਯੁਕਤੀ ਹੋਈ, ਕਹਿੰਦੇ ਹੁਣ ਤੁਸੀਂ ਆਪਦਾ ਜਥੇਦਾਰ ਲਾ ਲਿਆ ਤੇ ਜੋ ਤੁਸੀਂ ਕਰਾਉਣਾ ਕਰਾ ਲਿਓ। ਤੇ ਕਿਤੇ ਇਹ ਤਾਂ ਨਹੀਂ ਹੋ ਰਿਹਾ ਕਿ ਜਥੇਦਾਰ ਆਇਆ ਤੇ ਜਥੇਦਾਰ ਸਾਹਿਬ ਤੋਂ ਉਹ ਕੁਝ ਕਰਾਉਣ ਜਾ ਰਹੇ ਨੇ ਜਿਹੜਾ ਇਹ ਚਾਹੁੰਦੇ ਨੇ। ਜੇ ਸੰਗਤ ਦੇ ਫੈਸਲੇ ਦੇ ਉਲਟ ਹੋ ਗਿਆ ਤਾਂ ਜਥੇਦਾਰ ਸਾਹਿਬ ਤੇ ਵੀ ਭਾਰੂ ਪੈ ਸਕਦਾ
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ, ਪੰਜਾਬ ਦੇ ਰਾਜਪਾਲ ਨੇ ਜੀ ਬਨਵਾਰੀ ਲਾਲ ਪੁਰੋਹਿਤ, ਜੋ ਕਿ ਸਰਹੱਦੀ ਇਲਾਕਿਆਂ ਦਾ ਦੌਰਾ ਕਰ ਰਹੇ ਨੇ। ਢਿੱਲੋਂ ਸਾਹਿਬ, ਇੱਕ ਖਬਰ ਸਾਹਮਣੇ ਆਈ ਵੀ ਉਹਨਾਂ ਦੀ ਗੱਡੀ ਦਾ ਕਾਫਲਾ ਹਾਦਸੇ ਦਾ ਸ਼ਿਕਾਰ ਹੋ ਗਿਆ ਤੇ ਤਿੰਨ ਸੁਰੱਖਿਆ ਨੇ ਜਿਹੜੇ ਮੁਲਾਜ਼ਮ ਨੇ ਉਹਨਾਂ ਦੇ ਵਿੱਚ ਉਹਨਾਂ ਨੂੰ ਮਾੜੀ ਮੋਟੀ ਸੱਟਾਂ ਲੱਗੀਆਂ ਨੇ ਜੀ।
ਦੇਖੋ, ਇਹ ਮੇਰਾ ਭਾਰਤ ਮਹਾਨ ਹੈ ਜਿੱਥੇ ਰਾਜਪਾਲ ਦਾ ਕਾਫਲਾ ਹਾਦਸਾਗ੍ਰਸਤ ਹੋ ਸਕਦਾ ਹੈ।
ਪ੍ਰਧਾਨ ਮੰਤਰੀ ਦੇ ਕਾਫਲੇ ਵਿੱਚ ਰੁਕਾਵਟ ਆ ਸਕਦੀ ਹੈ, ਤੇ ਮੰਤਰੀ ਮੁੰਤਰੀ ਦਾ ਕਿਹੜੀ ਬਾਗ ਦੀ ਮੂਲੀ ਨੇ? ਤੇ ਸਾਡੇ ਸੁਰੱਖਿਆ ਰੂਟ ਲਾਉਣ ਵਾਲੇ ਦੂਜੇ ਤੀਜੇ ਇਹ ਕਿੰਨੇ ਕੁ ਗੰਭੀਰ ਨੇ? ਮਾਮਲਾ ਜਾਂਚ ਦਾ। ਕਹਿੰਦੇ ਉਹਨਾਂ ਦੇ ਸੁਰੱਖਿਆ ਦਸਤਿਆਂ ਦੇ ਵਿੱਚ ਇਹ ਹਾਦਸਾ ਵਾਪਰਿਆ, 3 CRPF ਦੇ ਜਵਾਨ ਜ਼ਖਮੀ ਹੋ ਗਏ, ਜਿਨ੍ਹਾਂ ਨੂੰ ਸਿਹਤ ਕੇਂਦਰਾਂ ਦੇ ਵਿੱਚ ਭੇਜ ਦਿੱਤਾ ਗਿਆ, ਇਲਾਜ ਉਹਨਾਂ ਦਾ ਚੱਲ ਰਿਹਾ। ਦੇਖਦੇ ਹਾਂ। ਸੋ ਰਾਜਪਾਲ ਸਾਹਿਬ ਨੇ ਕੱਲ ਫਿਰੋਜ਼ਪੁਰ ਜਾਣਾ ਹੈ, ਉਹ ਸਰਹੱਦੀ ਜ਼ਿਲ੍ਹਿਆਂ ਵੱਲ ਜਾ ਰਹੇ ਨੇ ਔਰ ਲੋਕਾਂ ਨੂੰ ਵੀ ਮਿਲਦੇ ਹੈ ਔਰ ਬੇਖੌਫ ਹੋ ਕੇ ਖੁੱਲ੍ਹ ਕੇ ਮੀਡੀਆ ਨਾਲ ਵੀ ਗੱਲ ਕਰਦੇ ਹੈ। ਸੋ ਰਾਜਪਾਲ ਸਾਹਿਬ ਨੇ ਅਜੇ ਕੱਲ ਵੀ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਹੀ ਰਹਿਣਾ।
ਜੀ। ਸੋ ਦੂਜੇ ਪਾਸੇ ਸੁਖਪਾਲ ਸਿੰਘ ਖਹਿਰਾ ਦੀ ਗੱਲ ਕਰਾਂਗੇ। ਉਹਨਾਂ ਨੇ ਢਿੱਲੋਂ ਸਾਹਿਬ ਹੁਣ ਆਂਗਣਵਾੜੀਆਂ ਦਾ ਮੁੱਦਾ ਚੁੱਕਿਆ, ਜਿਹੜਾ ਭੋਜਨ ਨੂੰ ਲੈ ਕੇ ਵੀ ਖਰਾਬ ਭੋਜਨ ਦਿੱਤਾ ਜਾ ਰਿਹਾ ਹੈ ਜੀ।
ਦੇਖੋ, ਜਿਹੜਾ ਇਹ ਸਮਾਜਿਕ ਨਿਆਂ ਮੰਤਰਾਲਾ, ਇਹਨਾਂ ਦੇ ਮੰਤਰੀ ਨੇ ਡਾਕਟਰ ਬਲਜੀਤ ਕੌਰ, ਉਹ ਕਹਿੰਦੇ ਨੇ ਉਹਨਾਂ ਨੇ ਤਾਂ ਇਹ ਬਲਕਿ ਭਾਰਤ ਦੇ ਮਹਿਲਾ ਬਾਲ ਭਲਾਈ ਮੰਤਰੀ ਸ਼੍ਰੀਮਤੀ ਅੰਨਪੂਰਨਾ ਨੂੰ ਇੱਕ ਪੱਤਰ ਲਿਖਿਆ। ਆਂਗਣਵਾੜੀ ਕੇਂਦਰਾਂ ਵਿੱਚ ਬੱਚਿਆਂ ਨੂੰ ਦਿੱਤੇ ਜਾ ਰਹੇ ਕਥਿਤ ਮਾੜੇ ਦਰਜੇ ਦੇ, ਅਤ ਘਟੀਆ ਦਰਜੇ ਦੇ ਬੱਚਿਆਂ ਤੇ ਗਰਭਵਤੀ ਔਰਤਾਂ ਉੱਤੇ ਪੈ ਰਹੇ ਮਾੜੇ ਪ੍ਰਭਾਵ, ਇਹ ਵੱਡੇ ਘੁਟਾਲੇ ਦੀ ਜਾਂਚ ਕਰਾਈ ਜਾਵੇ। ਤੇ ਪੰਜਾਬ ਦੇ ਵਜ਼ੀਰ ਨੇ ਡਾਕਟਰ ਬਲਜੀਤ ਕੌਰ, ਉਹ ਸੁੱਤੇ ਪਏ ਨੇ ਜਾਂ ਉਹਨਾਂ ਦਾ ਮਹਿਕਮਾ ਵੀ ਉਵੇਂ ਚੱਲ ਪਿਆ ਜਿਵੇਂ ਪਹਿਲਾਂ ਚੱਲਦਾ ਸੀ? ਇੱਥੇ ਕੀ ਕੁਝ ਨਹੀਂ ਹੋ ਰਿਹਾ। ਆ ਜਿਹੜਾ ਸਕੂਲ ਆਫ ਐਮੀਨੈਂਸ ਬਣਾਇਆ ਸੀ ਸੰਗਰੂਰ ਮੁੱਖ ਮੰਤਰੀ ਦੇ ਆਪ ਦੇ ਜ਼ਿਲ੍ਹੇ ਦੇ ਵਿੱਚ, ਉੱਥੋਂ ਵਾਲੇ ਖਾਣੇ ਬਾਰੇ ਮੈਸ ਦੇ ਵਿੱਚ ਕੀ ਖਾਣਾ ਮਿਲਦਾ ਸੀ ਉਹ ਸਾਹਮਣੇ ਆ ਗਿਆ। ਫੇਰ ਕਹਿੰਦੇ ਹਾਂ ਅਸੀਂ ਅੰਤਰਰਾਸ਼ਟਰੀ ਪੱਧਰ ਤੇ ਨਹੀਂ, ਅਸੀਂ ਤਾਂ ਬਹੁਤ ਵੱਡੇ ਵਿੱਚੇ ਉਹ ਜਿਹੜਾ ਸਪੇਸ ਨੂੰ ਲੈ ਕੇ ਵੀ ਜਿਹੜਾ ਅਸੀਂ ਕੰਮ ਕਰਦੇ ਹਾਂ, ਸਾਡੇ ਤਾਂ ਖਿਡਾਰੀ ਉੱਥੋਂ ਤੱਕ ਦੇ ਪੈਦਾ ਹੋਣਗੇ। ਇਹ ਆਪਣੇ ਆਪ ਦੇ ਵਿੱਚ ਬਹੁਤ ਵੱਡੀ ਗੱਲ ਹੈ। ਤੇ ਉਹਨਾਂ ਨੂੰ ਡਾਈਟ ਜਿਹੜੀ ਮਿਲਦੀ ਹੈ, ਖਾਣਾ ਮਿਲਦਾ ਹੈ, ਦਾਅਵੇ ਬਹੁਤ ਵੱਡੇ ਵੱਡੇ ਨੇ, ਪਰ ਅਸਲੀਅਤ ਕੁਝ ਹੋਰ ਹੈ। ਸਾਡੇ ਮੰਤਰੀ ਨੂੰ, ਮੁੱਖ ਮੰਤਰੀ ਨੂੰ, ਸਕੱਤਰਾਂ ਨੂੰ, ਹੋਰਾਂ ਨੂੰ ਕਿਉਂ ਨਹੀਂ ਅਜੇ ਤੱਕਰ? ਦਾਅਵੇ ਅਸੀਂ ਬਹੁਤ ਕੀਤੇ, ਸਾਡੇ ਤਾਂ ਹਸਪਤਾਲ ਵਿਸ਼ਵ ਪੱਧਰ ਦੇ ਨੇ, ਉੱਥੇ ਡਾਕਟਰਾਂ ਦੀ ਘਾਟ ਹੈ, ਕੋਈ ਨਹੀਂ ਸੁਣਦਾ। ਨਵੇਂ 17 ਮੈਡੀਕਲ ਕਾਲਜ ਖੋਲ੍ਹ ਦਿਆਂਗੇ, ਤੇ ਜਿਹੜੇ ਖੁੱਲੇ ਵੀ ਹੈ ਆ ਪੋਲ ਖੋਲਤੀ ਇਹਨਾਂ ਦੀ ਰਜਿੰਦਰਾ ਹਸਪਤਾਲ ਪਟਿਆਲਾ ਨੇ, ਮੈਡੀਕਲ ਕਾਲਜ ਪਟਿਆਲਾ ਤੇ ਰਜਿੰਦਰਾ ਹਸਪਤਾਲ, ਇਹ ਚੀਜ਼ਾਂ ਜਦੋਂ ਜਾਂਦੀਆਂ ਨੇ, ਇਹ ਅੱਗਾ ਦੌੜ ਪਿੱਛਾ ਦੌੜ ਦੀ ਨਿਸ਼ਾਨੀ ਹੈ। ਮੁਹੱਲਾ ਕਲੀਨਿਕ ਬੁਲਾਉਣੇ ਨੇ ਅੱਜ ਕੱਲ੍ਹ ਤਾਂ ਮੁੱਖ ਮੰਤਰੀ ਸਾਹਿਬ ਮੁਹੱਲਾ ਕਲੀਨਿਕ ਦਾ ਬੜਾ ਗੁਣਗਾਨ ਕਰ ਰਹੇ ਨੇ, ਤੇ ਜਿਹੜਾ ਪੁਰਾਣਾ ਢਾਂਚਾ ਬਣਿਆ ਵਾ ਉਹਦਾ ਬੇੜਾ ਗਰਕ ਕਰ ਦਿਓ। ਇਹੀ ਹਾਲ ਸਕੂਲਾਂ 'ਚ ਆ, ਅਧਿਆਪਕ ਕਿੰਨੇ ਖਾਲੀ ਪਈਆਂ ਨੇ ਅਸਾਮੀਆਂ। ਪਰ ਅਸੀਂ ਸਰਕਾਰ ਕਾਇਮ ਕਰਨ ਵਾਸਤੇ ਕਰਨੀਆਂ ਨੇ ਮੁਫਤ ਖੋਰੀਆਂ। ਜੇ ਵਾਜਬ ਦਰਾਂ ਹਰ ਬੰਦੇ ਤੋਂ ਜੋ ਵਾਜਬ ਬਣਦਾ ਹੈ ਉਹ ਤੋਂ ਲਿਆ ਜਾਵੇ, ਉਹਨੂੰ ਸਹੂਲਤ ਦਿੱਤੀ ਜਾਵੇ, ਕਿੱਤਾ ਮੁਖੀ ਬੱਚਿਆਂ ਨੂੰ ਲਿਆਂਦਾ ਜਾਵੇ। ਬਹੁਤ ਸਾਰੇ ਗ੍ਰੈਜੂਏਟ, ਪੋਸਟ ਗ੍ਰੈਜੂਏਟ ਬੱਚੇ ਇਸ ਵੇਲੇ ਰੇਹੜੀਆਂ ਵਗੈਰਾ ਲਾ ਕੇ ਉਹ ਕੰਮ ਕਰਦੇ ਆ, ਕਿਰਤ ਤਾਂ ਕਰਦੇ ਆ ਨਾ। ਤੇ ਤੁਹਾਡੇ ਵਾਲੇ ਲਾਲ ਫੀਤਾ ਸ਼ਾਹ ਉੱਥੇ ਜਾ ਕੇ ਆਪਦਾ ਰੋਹਬ ਜਮਾਉਂਦੇ ਆ, ਕਿਉਂਕਿ ਮੁਫਤਖੋਰੀ ਸਾਡੇ ਢਿੱਡਾਂ 'ਚ ਵੜੀ ਹੋਈ ਹੈ। ਉਹਨਾਂ ਨੂੰ ਉਤਸ਼ਾਹਤ ਕਰੋ, ਸਹੂਲਤਾਂ ਦਿਓ, ਨਾਲ ਉਹਨਾਂ ਨੂੰ ਕਹੋ ਜਿਹੜਾ ਤੁਹਾਡਾ ਬਣਦਾ ਟੈਕਸ ਹੈ ਉਹ ਵੀ ਅਦਾ ਕਰੋ। ਜੇ ਸਾਰਾ ਕੁਝ ਹੋ ਜਾਵੇ ਤਾਂ ਚੰਗਾ ਹੋਵੇਗਾ।
ਜੀ। ਸੋ ਦੂਜੇ ਪਾਸੇ ਪੰਜਾਬ ਸਰਕਾਰ ਵੱਲੋਂ ਹੁਣ ਕੁੜੀਆਂ ਦੇ ਖਾਤਿਆਂ ਦੇ ਵਿੱਚ ਪੈਸੇ ਪਾਏ ਜਾ ਰਹੇ ਨੇ ਢਿੱਲੋਂ ਸਾਹਿਬ।
ਦੇਖੋ, ਇਹ ਮਾਮਲਾ ਜਿਹੜਾ ਹੈ ਇਹ ਵੀ ਪੰਜਾਬ ਸਰਕਾਰ ਦੇ ਸਮਾਜਿਕ ਨਿਆਂ ਤੇ ਅਧਿਕਾਰਤਾ ਤੇ ਘੱਟ ਗਿਣਤੀ ਜਿਹੜੀ ਬੀਬੀ ਆ ਡਾਕਟਰ ਬਲਜੀਤ ਕੌਰ, ਆਸ਼ੀਰਵਾਦ ਯੋਜਨਾ ਤਹਿਤ ਇਹਨਾਂ ਨੇ ਸੰਗਰੂਰ ਜ਼ਿਲ੍ਹੇ ਦੇ ਲਾਭਪਾਤਰੀਆਂ ਲਈ 2 ਕਰੋੜ ਤੇ 30 ਲੱਖ ਰੁਪਏ ਦੀ ਰਾਸ਼ੀ ਜਾਰੀ ਕਰਤੀ ਹੈ। ਡੀਸੀ ਸੰਗਰੂਰ ਜਤਿੰਦਰ ਜੋਰਵਾਲ ਸਾਹਿਬ ਨੇ ਦੱਸਿਆ ਕਿ ਵਿਆਹ ਮੌਕੇ 51,000 ਇਹ ਰਾਸ਼ੀ ਦਿੱਤੀ ਜਾ ਰਹੀ ਹੈ। 24 ਜਨਵਰੀ 24 ਤੱਕ ਇਹ 451 ਪਛੜੀਆਂ ਸ਼੍ਰੇਣੀਆਂ ਤੇ ਕਮਜ਼ੋਰ ਵਰਗਾਂ ਦੇ ਲਾਭਪਾਤਰੀਆਂ ਨੂੰ ਸਿੱਧਾ ਲਾਭ ਮਿਲੇਗਾ ਜੀ ਕਹਿੰਦੇ। ਔਰ ਅਨੁਸੂਚਿਤ ਜਾਤੀ ਲਾਭਪਾਤਰੀ ਪਹਿਲਾਂ ਹੀ 4.35 ਕਰੋੜ ਰੁਪਏ ਦੀ ਰਾਸ਼ੀ ਜਾਰੀ ਕੀਤੀ ਜਾ ਚੁੱਕੀ ਹੈ। ਚੰਗਾ ਕੀ ਇਹ ਸਾਰੇ ਇਕੱਲੇ ਸੰਗਰੂਰ ਜ਼ਿਲ੍ਹੇ ਨਾਲ ਹੀ, ਬਾਕੀ ਜ਼ਿਲ੍ਹਿਆਂ 'ਚ ਕੁਝ ਹੈ ਨਹੀਂ? ਉਹਨਾਂ ਨੂੰ ਵੀ ਇਸ ਮਾਮਲੇ ਦੇ ਵਿੱਚ ਜਿੱਥੇ ਜਿੱਥੇ ਵੀ ਇਹ ਰਾਸ਼ੀ ਜਾਰੀ ਹੋਣ ਵਾਲੀ ਹੈ, ਸਰਕਾਰ ਬਿਨਾਂ ਕਿਸੇ ਦੇਰੀ ਦੇ ਉਹਨਾਂ ਲੋਕਾਂ ਨੂੰ ਵੀ ਇਹਦਾ ਲਾਭ ਪਹੁੰਚਾਇਆ ਜਾਵੇ।
ਜੀ। ਸੋ ਦੂਜੇ ਪਾਸੇ ਗੱਲ ਕਰਦੇ ਹਾਂ ਭਾਜਪਾ ਦੀ। ਭਾਜਪਾ ਵੱਲੋਂ ਢਿੱਲੋਂ ਸਾਹਿਬ ਕਿਸਾਨ ਮੋਰਚੇ ਦੇ ਸੂਬਾ ਸਕੱਤਰ ਨਿਯੁਕਤ ਕਰ ਦਿੱਤੇ ਗਏ ਨੇ ਗੁਰਮੁਖ ਸਿੰਘ ਬਲੇਰ ਉਹਨਾਂ ਨੂੰ ਜੀ।
ਦੇਖੋ, ਜਿਹੜਾ ਇਹ ਭਾਰਤੀ ਜਨਤਾ ਪਾਰਟੀ ਕਿਸਾਨ ਮੋਰਚੇ ਦੇ ਜਿਹੜੇ ਪ੍ਰਧਾਨ ਨੇ, ਡਾਕਟਰ ਪ੍ਰਧਾਨ ਨੇ ਦਰਸ਼ਨ ਸਿੰਘ ਨੈਣੇਵਾਲ, ਵਿਧਾਨ ਸਭਾ ਹਲਕਾ ਨੈਣੀਵਾਲ, ਵਿਧਾਨ ਸਭਾ ਹਲਕਾ ਖੇਮਕਰਨ ਦੇ ਆਗੂ, ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਤਰਨਤਾਰਨ ਦੇ ਸਾਬਕਾ ਜਨਰਲ ਸਕੱਤਰ ਗੁਰਮੁਖ ਸਿੰਘ ਘੁੱਲਾ ਬਲੇਰ ਨੂੰ ਪਾਰਟੀ ਦੀਆਂ ਸੇਵਾਵਾਂ ਨੂੰ ਦੇਖਦੇ ਹੋਏ ਉਹਨਾਂ ਨੂੰ ਸੂਬਾ ਸਕੱਤਰ ਬਣਾਤਾ। ਇਸ ਭਾਰਤੀ ਕਿਸਾਨ ਯੂਨੀਅਨ ਨਾਲ ਸੰਬੰਧਿਤ ਮੋਰਚੇ, ਕਿਸਾਨ ਮੋਰਚੇ ਵਿੱਚ ਕਹਿੰਦੇ ਸੂਬਾ ਪ੍ਰਧਾਨ ਸੁਨੀਲ ਜਾਖੜ ਸਾਹਿਬ ਨੇ ਉਹਨਾਂ ਦਾ ਧੰਨਵਾਦ ਕੀਤਾ ਜਾਂਦਾ, ਕਿਉਂਕਿ ਉਹਨਾਂ ਨੇ ਇਹ ਕੇਸ ਰਿਕਮੈਂਡ ਕੀਤਾ। ਇਹ ਇਹਨਾਂ ਨੂੰ, ਗੁਰਮੁਖ ਸਿੰਘ ਹੋਰਾਂ ਨੂੰ ਪਾਰਟੀ ਦੀਆਂ ਗਤੀਵਿਧੀਆਂ ਦੇਖਦੇ ਹੋਏ ਕਰ ਦਿਓ, ਹੋਰ ਦੋ ਲਾ ਦਿਓ, ਪਰ ਜਿਹੜਾ ਬਜਟ ਵਿੱਚ ਕਿਸਾਨਾਂ ਨੂੰ ਠੂਠਾ ਦਿਖਾਇਆ ਹੈ ਉਹਦੇ 'ਚ ਵੀ ਕੋਈ ਗੱਲ ਕਰ ਲਓ। ਉਹ ਗੱਲ ਤੁਸੀਂ ਕਰਨੀ ਨਹੀਂ ਤੇ ਹੋਰੇ ਪਾਸੇ ਟੱਲੇ ਲਾਈ ਜਾਣੇ ਆ। ਜ਼ਰੂਰ ਕਰੋ, ਇਦੂੰ ਵੀ 50 ਅਹੁਦੇਦਾਰ ਹੋਰ ਬਣਾ ਦਿਓ, ਪਰ ਜਿਹੜਾ ਕਿਸਾਨੀ ਮਸਲਾ ਹੈ ਉਹਨੂੰ ਹੱਲ ਕਰਾਉਣ ਦਾ ਯਤਨ ਕੀਤਾ ਜਾਵੇ।
ਜੀ। ਸੋ ਢਿੱਲੋਂ ਸਾਹਿਬ, ਨਾਲ ਹੀ ਗੱਲ ਕਰਦੇ ਹੋਏ ਗੱਲ ਕਰਾਂਗੇ ਜੀ ਮੌਸਮ ਨੂੰ ਲੈ ਕੇ, ਜਿੱਥੇ ਮੌਸਮ ਹੋਰ ਹੀ ਤਰ੍ਹਾਂ ਦਾ ਹੋਇਆ ਤੇ ਬਾਰਿਸ਼ ਨੂੰ ਲੈ ਕੇ ਕਿਹਾ ਜਾ ਰਿਹਾ ਵੀ ਕੱਲ੍ਹ ਤੋਂ ਮੌਸਮ ਮੀਂਹ ਵਾਲਾ ਰਹੇਗਾ ਜੀ।
ਇਹ ਗੱਲਾਂ ਨੂੰ ਸੁਣਦਿਆਂ ਨੂੰ 20 ਦਿਨ ਹੋ ਗਏ। ਇੱਕ ਸ਼ਖਸੀਅਤ ਸਨ, ਉਹ ਕਹਿੰਦੇ ਵੀ ਭਾਰਤ ਦੇ ਮੌਸਮ ਵਿਭਾਗ ਦਾ ਹਾਲ ਤਾਂ ਇਹ ਵੀ ਜੇ ਕੋਠੇ ਤੇ ਚੜ੍ਹ ਕੇ ਵੇਖਦੇ ਧੁੱਪ ਚੜ੍ਹੀ, ਅੱਜ ਮੌਸਮ ਖੁਸ਼ਕ ਰਹੂਗਾ, ਜੇ ਉੱਥੇ ਚਾਰ ਬੱਦਲ ਜੇ ਦਿਸ ਗਏ, ਅੱਜ ਮੀਂਹ ਕਣੀ ਛਿੱਟੇ ਪੈਣ ਦੀ ਸੰਭਾਵਨਾ ਬਣੀ ਹੋਈ ਹੈ। ਸੋ ਹੁਮਸ ਬਹੁਤ ਜ਼ਿਆਦਾ, ਕੋਈ ਸ਼ੱਕ ਨਹੀਂ, ਜਦੋਂ ਤੱਕ ਬਰਸਾਤ ਨਹੀਂ ਹੁੰਦੀ ਉਦੋਂ ਤੱਕ ਇਸ ਹੁਮਸ ਤੋਂ ਛੁਟਕਾਰਾ ਨਹੀਂ ਮਿਲਣਾ। ਕਹਿੰਦੇ ਆ ਪੁਰਾਣੇ ਜ਼ਮਾਨੇ ਦੇ ਵਿੱਚ ਇੱਕ ਕਹਾਵਤ ਸੀ ਕਿ ਭਾਦੋਂ ਦੇ ਵੱਟਾਂ ਦਾ ਭਜਾਇਆ ਜੱਟ ਸਾਧ ਬਣ ਗਿਆ ਸੀ। ਭਾਦੋਂ ਅਜੇ ਆਉਣੀ ਆ, ਅਜੇ ਤਾਂ ਸਾਉਣ ਦਾ ਮਹੀਨਾ ਹੀ ਸ਼ੁਰੂ ਹੋਇਆ ਹੈ ਤੇ ਅਜੇ 20-22 ਦਿਨ ਸਾਉਣ ਦੇ ਪਏ ਆ ਤੇ ਫਿਰ ਭਾਦੋਂ ਪਈ ਹੈ। ਅਜੇ ਲਗਭਗ 1.5 ਮਹੀਨਾ ਸਾਨੂੰ ਇਸ ਤਰ੍ਹਾਂ ਦੇ ਮੌਸਮ ਦਾ ਸਾਹਮਣਾ ਹੀ ਕਰਨਾ ਪੈ ਸਕਦਾ
ਜੀ। ਸੋ ਅੱਜ ਦੇ ਪ੍ਰੋਗਰਾਮ ਦੇ ਵਿੱਚ ਇੰਨਾ ਹੀ। ਢਿੱਲੋਂ ਸਾਹਿਬ, ਤੁਸੀਂ ਪ੍ਰੋਗਰਾਮ ਦਾ ਹਿੱਸਾ ਬਣੇ, ਤੁਹਾਡਾ ਬਹੁਤ ਬਹੁਤ ਸ਼ੁਕਰੀਆ ਜੀ।
ਸ਼ੁਕਰੀਆ ਜੀ, ਮਿਹਰਬਾਨੀ।
ਪ੍ਰੋਗਰਾਮ ਲੈ ਕੇ ਕੱਲ੍ਹ ਫਿਰ ਹਾਜ਼ਰ ਹੋਵਾਂਗੇ। ਧੰਨਵਾਦ।